ਕੋਈ ਨਹੀਂ, ਉਹ ਬਣਾ ਦਿੰਦੇ ਨਾ ਰੋਡ ਜਾ ਕੇ।
ਹਾਂਜੀ, ਉਹ ਡਰੇਨ ਜੋ ਰੋਡ ਵਾਲੇ ਬਣੀ ਹੈ।
ਨਹੀਂ, ਉਹ ਡਰੇਨ ਦੀ ਪੈਪ ਨਹੀਂ ਹੋਣੀ ਨਾ, ਪਾਈਪ ਦੀ ਡਰੇਨ ਵਾਲਾ ਪਾਣੀ ਜੋ ਓਵਰਫਲੋ ਹੋ ਜਾਂਦਾ ਸੀ, ਕਿਤੋਂ ਡਰੇਨ ਪੈਪ ਪਾਈ ਹੋਈ ਸੀ। ਜਦੋਂ ਛੱਪੜ ਦਾ ਪਾਣੀ ਵੀ ਮੀਂਹ 'ਚ ਭਰ ਜਾਂਦਾ ਸੀ ਤਾਂ ਉਹਦੇ ਵਿੱਚ ਹੀ ਪੈ ਕੇ ਸਾਰਾ ਨਿਕਲ ਜਾਂਦਾ ਸੀ, ਯਾਨੀ ਕਿ ਸੜਕਾਂ ਨਹੀਂ ਭਰਦੀਆਂ ਸੀ। ਹੁਣ ਮੇਨ ਪ੍ਰੋਬਲਮ ਕੀ ਹੈ ਵੀ ਇਹ ਸਾਰੀ ਸੜਕ ਹੀ ਬਲੌਕ ਹੋ ਜਾਂਦੀ ਹੈ, ਸੀਵਰ ਤਾਂ ਵੈਸੇ ਹੀ ਘਰਾਂ ਵਾਲੇ ਪਾਣੀ ਨਾਲ ਹੀ ਫੁੱਲ ਹੋ ਜਾਂਦਾ।
ਜਦੋਂ ਮੇਨ ਸੀਵਰ ਪੈਣਾ, ਉਹ ਟੁੱਟ ਕੇ ਡਰੇਨ।
ਜਿਹੜੀ ਉਹ ਡਰੇਨ ਪੈਪ
ਚੈੱਕ ਕਰਵਾ ਲਓ।
ਬਣਿਆ ਨਾ ਕਦੇ ਪਾਣੀ ਨਹੀਂ ਲੱਗਦਾ, ਗਾਰ ਹੀ ਨਹੀਂ ਲੱਗਿਆ ਜਿਹੜੇ ਤੱਕ ਬਣੇਗਾ।
ਹਾਂਜੀ, ਉਹ ਹੋਏ ਨਾ ਸਹੀ।
ਦਾ ਕੋਈ ਨਹੀਂ ਹੋਇਆ, ਕੋਈ ਸਰਕਾਰ ਉਹਨੂੰ ਹੈਲਪ ਨਹੀਂ ਕੀਤੀ ਗਈ, ਮਤਲਬ ਕਿ ਜਿੱਥੇ ਵੀ ਕੋਈ ਵਿਆਹ ਸ਼ਾਦੀ ਹੁੰਦੀ ਹੈ, ਨੋਰਮਲ ਜਿੰਨੇ ਹੈਗੇ।
ਗਰੀਬ ਲੋਕਾਂ ਦੇ ਜਿਹੜੇ ਵਿਆਹ।
ਇੱਕ ਇਹਦੀ ਬੈਕ ਕਰਦੇ ਦੇਖਦੇ ਜੀ, ਜਾਂ ਮੰਨ ਲਓ ਰੋਡ ਜਿਹੜਾ ਸੀਗਾ ਜੀ, ਉੱਥੇ ਕੰਮ ਚੱਲ ਗਿਆ ਹੋਊਗਾ, ਬਹੁਤ ਪੁਰਾਣਾ ਬਣਿਆ ਹੋਇਆ ਸੀ, ਬਲਜੀਤ ਸਿੰਘ ਬੀਡੀਓ ਜੀ ਵੇਲੇ ਦਾ ਬਣਿਆ ਹੋਇਆ।
ਹਾਲੇ ਤਾਂ ਹੁਣ ਦਿਖਾ ਰਹੇ।
ਖੜਬੰਜਾ ਬਣਿਆ ਸੀ, ਉਹ ਸਾਰੇ ਨੇ ਟਰੱਕ ਪੱਟ ਪੱਟ ਖਰਾਬ ਕਰਤਾ ਜੀ। ਉੱਥੇ ਮੰਨ ਲਓ ਹੁਣ ਲੰਘਣ ਨੂੰ ਵੀ ਥਾਂ ਨਹੀਂ ਹੈ ਸਾਡੇ ਘਰ। ਉਹ ਸੜਕ ਬਣ ਰਹੀ ਜੀ, ਸੜਕ ਦਾ ਜਦੋਂ ਜਦੋਂ ਉਹ ਦੇਖਾਂਗੇ ਜੀ, ਉਹ ਤਾਂ ਮੰਨ ਲਓ ਵੱਡਾ ਪ੍ਰੋਸੈਸ ਹੋ ਜਾਂਦਾ, ਠੀਕ ਹੈ। ਉਹ ਜੇ ਤੁਸੀਂ ਅੱਜ ਸਾਨੂੰ ਕਹੇ ਕਿ ਉਹਨਾਂ ਟਰੱਕਾਂ ਦਾ ਉਹ ਕਰ ਸਕਦੇ ਹੋ ਤਾਂ ਉਹ ਕਰਵਾ ਦਿਓ, ਉਹ ਕਰਵਾ ਦਿਓ।
ਕੰਮ ਤਾਂ ਕਰਾਉਣ ਦੀ ਦੂਰ ਦੀ ਗੱਲ ਹੈ। ਸਾਡੇ ਸਾਰੇ ਪਿੰਡ ਦੇ ਮੋਹਤਬਰ ਹੀ ਬੈਠੇ ਆ। ਜੇ ਅੱਜ ਸਾਡੇ ਏਰੀਏ ਦਾ ਕੰਮ ਹੁੰਦਾ ਹੈ ਤਾਂ ਸਾਨੂੰ ਦਿਨ ਸੱਦੋ, ਰਾਤ ਸੱਦੋ, ਜਦੋਂ ਮਰਜ਼ੀ ਸੱਦੋ, ਜਿੱਥੇ ਕਹੋਗੇ ਉੱਥੇ ਖੜਾਂਗੇ, ਪਰ ਸਾਡੇ ਕੰਮ ਕਰਾ ਦਿਓ। ਬੇਨਤੀ ਹੈ ਸਾਡੀ ਇਹਨਾਂ ਲੋਕਾਂ। ਸਾਡੇ ਝੁੱਗੇ ਹੀ ਚੌੜ ਹੋ ਗਈ। ਮੇਰਾ 24 ਘੰਟੇ ਦਰਵਾਜ਼ਾ ਬੰਦ ਹੁੰਦਾ ਅੰਦਰੋਂ, ਕਿਉਂ ਕਿ ਕੰਮ ਨਹੀਂ ਹੁੰਦਾ ਗਾ। ਜਵਾਕ ਜਵਾਬ ਦੇ ਦਿੰਦੇ, ਪਾਪਾ ਘਰੇ ਨਹੀਂ, ਕਿਉਂਕਿ ਕੰਮ ਹੀ ਨਹੀਂ ਹੋ ਰਿਹਾ ਕੁਝ ਵੀ।
ਸਾਨੂੰ ਬਹੁਤ ਖੁਸ਼ੀ ਹੈ ਤੁਸੀਂ ਮੇਅਰ ਸਾਹਿਬ ਬਣੇ, ਸਾਨੂੰ ਉਮੀਦ ਵੀ ਹੈ ਤੁਹਾਡੇ ਤੋਂ। ਮੈਂ ਤੁਹਾਡੇ ਫਾਦਰ ਸਾਹਿਬ ਨਾਲ ਘੱਟ ਤੋਂ ਘੱਟ 5-6 ਸਾਲ ਲਗਾਤਾਰ ਕੰਮ ਕਰਿਆ, ਉਹ ਤੁਹਾਨੂੰ ਦੱਸੂਗਾ ਮੈਂ ਵੀ ਕਦੋਂ ਕਰਿਆ ਹੈਗਾ। ਤੇ ਬਹੁਤ ਅੱਛੇ ਇਨਸਾਨ ਨੇ ਮਹਿਤਾ ਸਾਹਿਬ। ਮੈਨੂੰ ਪੂਰੀ ਉਮੀਦ ਹੈ ਕਿ ਆਪਣੇ ਜਿਹੜੇ ਵਾਰਡ ਦੇ ਰਹਿੰਦੇ ਕੰਮ ਹੈ, ਉਹ ਸਾਰੇ ਆਪਣੇ ਜਿਹੜੇ ਹੈਗੇ ਕਾਰਪੋਰੇਸ਼ਨ ਦੇ ਰਿਲੇਟਡ ਉਹ ਮਹਿਤਾ ਸਾਹਿਬ ਜ਼ਰੂਰ ਕਰਨਗੇ। ਜੇ ਕਿਸੇ ਨੇ ਕੋਈ ਐਪਲੀਕੇਸ਼ਨ ਜਾਂ ਕਿਸੇ ਗਲੀ ਮੁਹੱਲੇ ਦਾ ਕੋਈ ਸੀਵਰ ਦੀ ਪ੍ਰੋਬਲਮ ਹੈ, ਕਿਸੇ ਦਾ ਕੋਈ ਢੱਕਣ ਟੁੱਟਿਆ ਹੁੰਦਾ ਹੈ ਜਾਂ ਕਿਸੇ ਦੀ ਕਿਤੇ ਲਾਈਟਾਂ ਲੱਗਣ ਵਾਲੀਆਂ ਹੈ, ਮਹਿਤਾ ਸਾਹਿਬ ਨੂੰ ਆਪਾਂ ਨੋਟ ਕਰਾ ਦਈਏ। ਤੇ ਸਾਨੂੰ ਪੂਰੀ ਉਮੀਦ ਹੈ ਕਿ ਮਹਿਤਾ ਸਾਹਿਬ ਸਾਡੇ ਬਹੁਤ ਹੀ ਅੱਛੇ ਲੀਡਰ ਹੈ ਤੇ ਆਪਣਾ ਕੰਮ ਜ਼ਰੂਰ ਕਰਨਗੇ। ਮਹਿਤਾ ਸਾਹਿਬ।
ਫੋਟੋ ਕਰ ਦੋ।
ਬੈਠੇ ਕਿਸੇ ਦਾ ਨਾਮ ਨਹੀਂ ਲਿਆ ਗਿਆ, ਮਾਫੀ ਚਾਹੂੰਗਾ। ਤੇ ਇਸ ਤੋਂ ਬਾਅਦ ਸਰਦਾਰ ਦਵਿੰਦਰ ਸਿੰਘ ਜੀ, ਦੋ ਸ਼ਬਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਨਾ ਨਿੱਘਾ ਸਵਾਗਤ ਕਰਨ ਲਈ, ਇੰਨਾ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ। ਅੱਜ ਮੈਂ ਪਹਿਲਾਂ ਵੀ ਇਸ ਏਰੀਏ 'ਚ ਆਇਆ ਸੀਗਾ, ਮਗਰ ਤੁਹਾਡੇ ਸਾਰਿਆਂ ਦੇ ਰੂਬਰੂ ਹੋਣ ਦਾ ਮੌਕਾ ਨਹੀਂ ਮਿਲਿਆ, ਤਾਂ ਮੇਰੇ ਕੋਲ ਆਪਣੇ ਇਸ ਮੁਹੱਲੇ ਦੇ ਵੀਰ ਆਏ ਕਿ ਕਿਉਂ ਨਹੀਂ ਆਪਾਂ ਇਹ ਮੀਟਿੰਗ ਅਰੇਂਜ ਕਰੀਏ, ਤੇ ਅਸੀਂ ਪਹਿਲੇ ਸੱਦੇ ਤੇ ਹੀ ਹਾਮੀ ਭਰ ਕੇ ਤੁਹਾਡੇ ਸਾਰਿਆਂ ਦੇ ਵਿਚਕਾਰ ਪਹੁੰਚੇ, ਤੁਹਾਡੇ ਸਾਰਿਆਂ ਦੇ ਦੁੱਖ ਤਕਲੀਫਾਂ ਸੁਣਨ ਆਏ ਹਾਂ। ਜਦੋਂ ਵੀ ਅਸੀਂ ਕਿਤੇ ਜਾਈਦਾ, ਅਸੀਂ ਸੁਣੀਦਾ ਹੈ ਵੀ ਕੀ ਇੱਥੋਂ ਦੇ ਲੋਕਾਂ ਦੀ ਡਿਮਾਂਡ ਹੈ, ਤੇ ਸਾਡੀ ਪਹਿਲੀ ਸੋਚ ਇਹੀ ਹੁੰਦੀ ਹੈ ਕਿ ਕਿੱਦਾਂ ਅਸੀਂ ਜਲਦ ਤੋਂ ਜਲਦ ਕਰਕੇ ਹੱਲ ਕਰ ਸਕੀਏ, ਜੋ ਕੰਮ ਨਾਲ ਦੀ ਨਾਲ ਹੋਣ ਵਾਲਾ ਉਹ ਨਾਲ ਦੀ ਨਾਲ ਕਰੀਏ। ਸਾਨੂੰ ਇੱਥੇ ਬਾਪੂ ਜੀ ਨੇ ਦੱਸਿਆ ਕਿ ਗਾਰਬੇਜ ਕਲੈਕਸ਼ਨ ਵਾਲੇ, ਕੂੜਾ ਚੱਕਣ ਵਾਲੇ ਬੰਦੇ ਨਹੀਂ ਸੀ ਆਉਂਦੇ, ਉਹ ਕੱਲ੍ਹ ਤੋਂ ਪਹੁੰਚ ਜਾਇਆ ਕਰਨਗੇ, ਸਾਡੀ ਫੋਨ ਤੇ ਗੱਲ ਹੋ ਚੁੱਕੀ ਹੈ। ਕਈ ਇੱਥੇ ਹੋ ਜਾਣਗੀਆਂ। ਤੇ ਮੇਰੇ ਵੀਰਾਂ ਨੇ ਦੱਸਿਆ ਵੀ ਉਹਨਾਂ ਨੂੰ ਖੇਡਣ 'ਚ ਦਿੱਕਤ ਹੈ, ਉਹ ਵਾਲੀਬਾਲ ਖੇਡਦੇ ਆ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਮੈਨੂੰ ਆਪਦੀ ਲਿਸਟ ਬਣਾ ਕੇ ਭੇਜੋ ਕੀ ਤੁਹਾਨੂੰ ਜ਼ਰੂਰਤ ਹੈ, ਅਸੀਂ ਕੋਸ਼ਿਸ਼ ਕਰਕੇ ਜਲਦ ਤੋਂ ਜਲਦ ਤੁਹਾਡੀ ਬਣਦੀ ਕਿੱਟ ਤੁਹਾਨੂੰ ਦਵਾਈ ਜਾਵੇ। ਇਸ ਤੋਂ ਇਲਾਵਾ ਤੁਹਾਡੇ ਮੁਹੱਲੇ ਦੀ ਸਭ ਤੋਂ ਮੇਨ ਦਿੱਕਤ ਜਿਹਦੇ ਨਾਲ ਸਾਨੂੰ ਜਾਗਰੂਕ ਕਰਾਇਆ, ਉਹ ਸੀਗੀ ਕਿ ਇੱਥੇ ਬਾਰਿਸ਼ ਦਾ ਪਾਣੀ ਬਹੁਤ ਖੜ੍ਹਾ ਹੁੰਦਾ। ਇਹ ਤੁਹਾਡੇ ਨਾਲ ਵਾਅਦਾ ਹੈ ਕਿ ਆਉਣ ਵਾਲੇ ਹਫ਼ਤੇ ਦੇ ਵਿੱਚ ਹੀ ਇਸ ਸਾਰੀ ਸੜਕ ਦੀ ਅਸੀਂ ਪ੍ਰੋਪਰ ਡੀਸਿਲਟਿੰਗ ਕਰਾ ਕੇ, ਜੈਟਿੰਗ ਮਸ਼ੀਨ ਨਾਲ ਜਾਂ ਜਿਵੇਂ ਵੀ ਮਸ਼ੀਨਾਂ ਲਾ ਕੇ, ਜੇ ਫਿਰ ਵੀ ਉਸ ਤੋਂ ਬਾਅਦ ਕਲੀਅਰ ਨਾ ਹੋਇਆ ਤੇ ਪਾਣੀ ਫਿਰ ਵੀ ਲੰਬੇ ਸਮੇਂ ਤੱਕ ਖੜ੍ਹਦਾ ਹੋਇਆ, ਤਾਂ ਆਪਾਂ ਉਹਦਾ ਹੋਰ ਕੋਈ ਹੱਲ ਸੋਚਾਂਗੇ, ਇੰਜੀਨੀਅਰਾਂ ਨੂੰ ਬੁਲਾਵਾਂਗੇ, ਅਫਸਰਾਂ ਨੂੰ ਬੁਲਾਵਾਂਗੇ, ਜਿਹਦੇ ਨਾਲ ਉਹ ਪੱਕਾ ਕੋਈ ਹੱਲ ਕੱਢ ਸਕਣ। ਉਸ ਤੋਂ ਬਾਅਦ ਹੀ ਨਵੀਂ ਸੜਕ ਦੀ ਪੀਸੀ ਪਾਣੀ ਸ਼ੁਰੂ ਕਰਾਂਗੇ।
ਕਰਾਉਣ ਦੇ ਇੱਛਾਵਾਨ ਹੈ ਤੇ ਜ਼ਰੂਰ ਕਰਕੇ ਵੀ ਦਿਖਾਵਾਂ। ਠੀਕ ਹੈ ਜੀ। ਇੰਨਾ ਕੁ ਕਹਿੰਦਾ ਹੋਇਆ ਅੱਜ ਤੁਹਾਡੇ ਸਾਰਿਆਂ ਨੂੰ ਮਿਲ ਕੇ ਬੜਾ ਹੀ ਅੱਛਾ ਲੱਗਾ, ਤੁਹਾਡੀ ਮੰਗਾਂ ਸੁਣ ਕੇ ਅੱਛਾ ਲੱਗਾ ਕਿ ਤੁਸੀਂ ਸਾਡੇ ਤੋਂ ਉਮੀਦ ਰੱਖਦੇ ਹੋ ਤੇ ਅਸੀਂ ਤੁਹਾਡੀ ਉਮੀਦ ਤੇ ਖਰੇ ਉਤਰਾਂਗੇ। ਇਸ ਚੀਜ਼ ਦੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਤੇ ਤੁਹਾਨੂੰ ਦੁਬਾਰਾ ਸਾਰਿਆਂ ਨੂੰ ਮਿਲਦੇ ਰਵਾਂਗੇ ਤੇ ਜਲਦੀ ਦੁਬਾਰਾ ਜਦੋਂ ਤੁਹਾਡੇ ਕੰਮ ਹੋ ਜਾਣਗੇ, ਉਦੋਂ ਦੁਬਾਰਾ ਆਪਾਂ ਐਸੀ ਮੀਟਿੰਗ ਰੱਖਾਂਗੇ ਤੇ ਅਗਲੀ ਵਾਰ ਮਿਠਾਈਆਂ ਦੇ ਨਾਲ ਆਪਾਂ ਸੈਲੀਬ੍ਰੇਟ ਤੇ ਜਸ਼ਨ ਮਨਾਵਾਂਗੇ।
ਹਾਂਜੀ ਸਰ, ਅੱਜ ਦਾ ਕੀ ਪ੍ਰੋਗਰਾਮ ਸੀ? ਧੋਬੀਆਣੇ ਤੁਸੀਂ ਪਹੁੰਚੇ ਹੋ।
ਸਰ, ਅੱਜ ਅਸੀਂ ਪੱਕੇ ਧੋਬੀਆਣੇ ਪਹੁੰਚੇ ਇੱਥੇ ਸਾਰੇ ਮੁਹੱਲਾ ਵਾਸੀਆਂ ਦੇ ਨਾਲ ਗੱਲਬਾਤ ਕਰਨ, ਇਹਨਾਂ ਦੀਆਂ ਮੰਗਾਂ ਸੁਣਨ, ਤੇ ਇਹਨਾਂ ਨੇ ਬਹੁਤ ਸਾਡਾ ਵਧੀਆ ਤੇ ਨਿੱਘਾ ਸਵਾਗਤ ਕੀਤਾ।
ਕੀ ਮੁਸ਼ਕਲ ਆ?
ਪਹਿਲਾਂ ਤਾਂ ਉਹਦੇ ਲਈ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇਹਨਾਂ ਦੀਆਂ ਜਿਹੜੀਆਂ ਵੀ ਕੁਝ ਮੰਗਾਂ ਜਾਂ ਹੱਕ ਜਿਹੜੇ ਇਹਨਾਂ ਨੇ ਆਪਦੇ ਰੱਖੇ ਮੂਹਰੇ, ਉਹ ਅਸੀਂ ਇਹਨਾਂ ਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਜਲਦੀ ਉਹਨਾਂ ਤੇ ਕੰਮ ਸ਼ੁਰੂ ਕਰਾਂਗੇ ਤੇ ਉਹਨਾਂ ਦੇ ਝੋਲੀ ਪਾਵਾਂਗੇ।
ਕੀ ਮੰਗਾਂ ਕੀ ਇਹਨਾਂ ਦੀਆਂ, ਕੀ ਕੀ ਮੰਗਾਂ ਨੇ?
ਕੁਛ ਇਹਨਾਂ ਦੀਆਂ ਸਟਰੀਟ ਲਾਈਟਸ ਦੀ ਪ੍ਰੋਬਲਮ ਹੈ, ਕੁਛ ਵਾਟਰ ਲੌਗਿੰਗ ਦੀ, ਕੁਛ ਪਾਰਕ ਇਹਨਾਂ ਨੂੰ ਚਾਹੀਦੇ ਸੀ ਤੇ ਇਹ ਛੋਟੀਆਂ ਛੋਟੀਆਂ ਇਸ ਤਰ੍ਹਾਂ ਦੀਆਂ ਡਿਮਾਂਡ।
ਕੁਝ ਗਲੀਆਂ ਦੇ ਵੀ ਹੈ ਕੋਈ?
ਹਾਂ, ਉਹ ਸੜਕ ਵਾਟਰ ਲੌਗਿੰਗ ਹੁੰਦੀ ਹੈ ਤਾਂ ਹੀ ਕਰਕੇ, ਨਹੀਂ ਤਾਂ ਹੋਰ ਕੁਛ।
ਜੀ, Thank you sir. Mayor ਸਾਹਿਬ ਦੀ ਗੱਡੀ ਵੀ। ਜੀ ਬਾਈ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਆਦਰ ਸਿੰਘ ਹੈ ਬਾਈ ਜੀ।
ਅੱਛਾ, ਅੱਜ ਦਾ ਕੀ ਪ੍ਰੋਗਰਾਮ ਰੱਖਿਆ ਤੁਸੀਂ ਇੱਥੇ?
ਅੱਜ ਪ੍ਰੋਗਰਾਮ ਸੀਗਾ ਬਾਈ ਜੀ, ਆਪਣੇ ਸਕੂਲ 'ਚ ਮੇਨ ਸਟਰੀਟ ਹੈ ਜਿਹੜੀ ਧੋਬਿਆਣੇ ਵਾਲੀ ਸਕੂਲ ਕੋਲੇ, ਉਹਦੇ ਯਾਨੀ ਕਿ ਪਾਣੀ ਲੱਗ-ਲੱਗ ਪਾਣੀ ਖੜ ਜਾਂਦਾ ਹੈ ਤੇ ਉਹਦੀ ਨਿਕਾਸੀ ਵਾਸਤੇ ਆਪਾਂ ਮੇਅਰ ਸਾਹਿਬ ਨੂੰ ਬੁਲਾਇਆ ਸੀ।
ਠੀਕ ਹੈ।
ਬਾਕੀ ਪਿੰਡ ਦੀਆਂ ਹੋਰ ਵੀ ਜਿਹੜੀਆਂ ਸਮੱਸਿਆਵਾਂ ਹੈਗੀਆਂ ਸਾਰੀਆਂ ਉਹਨਾਂ ਨੂੰ ਦੱਸੀਆਂ ਤੇ ਮੇਅਰ ਸਾਹਿਬ ਆਪਾਂ ਨੂੰ ਯਕੀਨ ਦਿਵਾ ਕੇ ਗਏ ਆ ਵੀ ਹਾਂ, ਇਹ ਸਾਰੀਆਂ ਸਮੱਸਿਆਵਾਂ ਦਾ ਹੱਲ ਹੋਊਗਾ।
ਮੇਅਰ ਸਾਹਿਬ ਕੀ ਕਹਿ ਗਏ?
ਤੇ
ਕਦੋਂ ਤੱਕ ਕੋਈ ਟਾਈਮ ਦਿੱਤਾ ਹੈ?
ਟਾਈਮ ਦੇਖੋ, ਕਹਿੰਦੇ ਵੀ ਵੱਡੇ ਕੰਮ ਇਹਨਾਂ ਤੇ ਲੱਗ ਜਾਂਦਾ, ਪਰ ਐਂ ਵੀ ਵਨ ਬਾਈ ਵਨ ਸਾਰੀਆਂ ਹੌਲੀ ਹੌਲੀ ਸਾਰੇ ਸੋਲਿਊਸ਼ਨ ਹੋ ਜਾਣਗੇ। ਇਹਨੂੰ ਆਪ ਹੀ ਚਲਾਉਣ ਦਿਆ ਕਰੋ, ਤੁਸੀਂ ਨਾ ਪੰਗੇ ਲਿਆ ਕਰੋ। ਉਹ ਥੋੜਾ ਕੁਝ ਕਰੇਗਾ। ਕਿਵੇਂ?
ਆਜੋ ਤੁਸੀਂ।